ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿੰਨੇ ਕੁ ਆਪਣੇ ਨਾਲ YouTube channel ਤੇ ਜੁੜੇ ਹੋਏ ਆ। ਤੇ ਅੱਜ ਆਪਾਂ ਫਾਰਮ ਦੇ ਬੇਲੀਓ ਤੁਹਾਨੂੰ ਦਿਖਾਉਣੇ ਆ ਜਾਨਵਰ, ਤੇ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਹਰ ਵਾਰ ਦੀ ਤਰ੍ਹਾਂ ਆਪਣੇ ਸਮਰਾਟ ਤੋਂ। ਫਿਰ ਬੇਲੀਓ ਸਮਰਾਟ ਬਹੁਤ ਹੀ ਸ਼ਾਨਦਾਰ ਤੇ ਸੋਹਣਾ ਘੋੜਾ। ਰਿਜ਼ਲਟ ਤੁਸੀਂ ਇਹਦੇ ਦੇਖ ਸਕਦੇ ਆ ਜਾ ਕੇ ਆਪਣੇ ਚੈਨਲ ਤੇ, ਵੀਡੀਓ ਪਾਈਆਂ ਹੋਈਆਂ ਬੱਚਿਆਂ ਦੀਆਂ। ਬਹੁਤ ਸੋਹਣੇ ਬੱਚੇ ਆਏ ਆ ਕਾਲੀਆਂ ਅੱਖਾਂ ਦੇ, ਆਪ ਤਾਂ ਬਿੱਲੀਆਂ ਅੱਖਾਂ ਦਾ ਦੋਨਾਂ ਦਾ, ਇਹ ਚਿੱਟੀਆਂ ਅੱਖਾਂ ਤੇ ਬੱਚੇ ਬਹੁਤ ਸੋਹਣੇ ਜਿਹੜੇ ਕਾਲੀਆਂ ਅੱਖਾਂ ਦੇ ਆਏ ਆ ਤੇ ਬਿੱਲੇ ਵੀ ਆਏ ਆ। ਤੇ ਸਾਰੇ ਬੱਚਿਆਂ ਦੀ ਵੀਡੀਓ ਤੁਹਾਨੂੰ ਇੱਕ ਇਕੱਠੀ ਕਰਕੇ ਆਪਾਂ ਪਾਵਾਂਗੇ। ਤੇ ਆਪਾਂ ਵੱਧਦੇ ਹਾਂ ਫਿਰ ਅੱਗੇ ਵਾਲੇ ਜਾਨਵਰਾਂ ਵੱਲ। ਉਹ ਬੱਚਾ ਖੜਾ ਹੀ, ਬੱਚਾ ਦਿਖਾਉਣਾ ਤੁਹਾਨੂੰ, ਬਹੁਤ ਸੋਹਣਾ। ਦੇਖੋ ਹਰ ਵੇਲੇ ਕਰੋ ਬੱਚਾ ਚੈੱਕ, ਮਾਰਕਿੰਗ ਮੂਰਕਿੰਗ ਬਹੁਤ ਸੋਹਣੀ, ਕੰਨਾਂ ਕੁੰਨਾਂ ਪੱਖੋਂ ਵੀ ਦੇਖ ਸਕਦੇ ਆ, ਕਿਆ ਬਾਤਾਂ ਹੀ ਆ। ਤੇ ਇਹ ਵੀ ਬੱਚਾ ਵੀ ਫੋਰ ਸੇਲ ਆ, ਤੇ ਜੇ ਕਿਸੇ ਨੇ ਚੰਗੀ ਡਿਟੇਲ ਸਾਰੀ ਜਾਣਨੀ ਹੋਏ ਤਾਂ ਕੰਟੈਕਟ ਕਰ ਸਕਦਾ, ਆਪਾਂ ਜਿਹੜਾ ਥੱਲੇ ਨੰਬਰ ਦਿੱਤਾ ਹੀ। ਤੇ ਇਹ ਤੋਂ ਬਾਅਦ ਬੱਚੀ ਬੱਚੀ ਆ ਗਈ ਇੱਧਰ ਇੱਕ, ਤੇ ਇੱਧਰ ਅੱਗੇ ਫੇਰ ਆ ਗਿਆ ਬੱਚਾ। ਇਹਦੇ ਕੰਨ ਤਾਂ ਹੋਰ ਵੀ ਸੋਹਣੇ ਆ ਉਹਦੇ ਨਾਲੋਂ ਵੀ, ਦੇਖ ਸਕਦੇ ਆ। ਤੇ ਚੰਗੀ ਮਾਰਕਿੰਗ, ਤਿੰਨ ਪੈਰ ਚਿੱਟੇ ਆ, ਮੱਥੇ ਤੇ ਬਲੇਜ ਆ ਬਹੁਤ ਸੋਹਣਾ। ਸਾਹਮਣੇ ਦੇਖੋ ਫਿਰ ਪਤਾ ਤੇ ਅੱਗੇ ਦਿਖਾਣੇ ਤੁਹਾਨੂੰ ਬਹੁਤ ਸ਼ਾਨਦਾਰ ਬਸ਼ੇਰੀ ਸੰਜਾਫ। ਦੇਖੋ ਫਿਰ ਕਿਆ ਬਾਤਾਂ ਹੀ ਆ, ਬਹੁਤ ਸੋਹਣੀ ਬੱਚੀ ਆ ਵੀਡੀਓ ਸੰਜਾਫ। ਤੇ ਕੰਨਾਂ ਕੁੰਨਾਂ ਦੀ ਵੀ ਤੁਹਾਨੂੰ ਦਿਖਾ ਦਿੰਦੇ ਆ, ਪੂਰੀ ਸ਼ੌਕੀਨ ਹੈ। ਤੇ ਕੰਨਾਂ ਕੁੰਨਾਂ ਦੀ ਵੀ ਤੁਸੀਂ ਦੇਖ ਸਕਦੇ ਆ, ਕੰਨਾਂ ਕੁੰਨਾਂ ਦੀ ਵੀ ਬਹੁਤ ਸੋਹਣੀ ਹੈ, ਬਹੁਤ ਸ਼ਾਨਦਾਰ ਬੱਚੀ ਹੈ। ਤੇ ਦੂਆ ਇੱਕ ਆ ਘੋੜੀ ਆਈ ਵੀ ਆਪਣੇ ਭਰਾਉਣ ਵਾਸਤੇ, ਮੇਟ ਕਰਾਉਣ ਵਾਸਤੇ ਆਈ ਆਪਣੇ ਸਮਰਾਟ ਕੋਲੇ। ਤੇ ਇੱਕ ਬੇਲੀਓ ਉਹ ਜਾਨਵਰ ਦਿਖਾਉਣੇ ਤੁਹਾਨੂੰ, ਆਪਣੀ ਕੁੱਤੀ ਸੂਈ ਹੈ। ਟੈਫੀ, ਟੈਫੀ ਇਧਰ ਆ, ਇਧਰ ਆ, ਆ ਜਾ ਬਾਹਰ। ਬਹੁਤ ਸੋਹਣੀ ਜੱਦੀ ਨਸਲ ਦੀ ਕੁੱਤੀ ਹੈ, ਆ ਜਾ ਪੁੱਤ ਬਾਹਰ।
ਇਧਰੇ ਇਹ ਕੁੱਤੀ ਬੇਲੀਓ ਸੂਈ ਹੈ, ਕਤੂਰੇ ਆ ਤੇ ਬਹੁਤ ਹੀ ਸੋਹਣੇ। ਇਹ ਆਹ ਦੇਖ ਸਕਦੇ ਆ, ਜੇ ਕਿਸੇ ਨੇ ਕਤੂਰਾ ਲੈਣਾ ਹੋਵੇ ਉਹ ਵੀ ਕਨੈਕਟ ਕਰ ਸਕਦਾ। ਤੇ ਆਹ ਜਿਹੜੀ ਸਾਈਡ ਤੇ ਆਪਾਂ ਫੋਟੋ ਲਾਈ ਹੈ, ਇਹ ਇਹਨਾਂ ਦੇ ਪਿਓ ਦੀ ਫੋਟੋ ਜਿਹੜੀ। ਤੇ ਇਹ ਕੁੱਤੇ ਦੇ ਬੱਚੇ ਆ ਤੇ ਆਹ ਕੁੱਤੀ ਤੁਸੀਂ ਦੇਖ ਸਕਦੇ ਆ ਸਾਹਮਣੇ, ਬਹੁਤ ਸੋਹਣੀ ਕੁੱਤੀ ਆ, ਸ਼ਾਨਦਾਰ। ਤੇ ਆਪਾਂ ਵਧੀਏ ਅੱਗੇ ਜਾਨਵਰਾਂ ਵੱਲ, ਹੋਰ ਜਾਨਵਰ ਵੀ ਆ ਤੁਹਾਨੂੰ ਦਿਖਾਉਣੇ ਆ। ਆਹ ਦੇਖ ਸਕਦੇ ਆ ਬੇਲੀਓ ਘੋੜੀ ਬਹੁਤ ਸੋਹਣੀ। ਤੇ ਇੱਕ ਉਧਰ ਮਾਰਵਾੜੀ ਹੈ ਕਾਰਨਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਨਵਾਉਣ ਵਾਲੀਆਂ, ਕਾਫੀ ਟਾਈਮ ਹੋ ਗਿਆ ਨਵਾਈਆਂ ਨਵੂਈਆਂ ਨੇ ਵਿਚਾਰੀਆਂ। ਤੇ ਇੱਕ ਆਹ ਵਛੇਰਾ ਬੇਲੀਓ ਕਾਲਾ ਮਾਰਵਾੜੀ, ਮੱਥੇ ਤੇ ਫੁੱਲ ਹੈ। ਤੇ ਬਾਕੀ ਪੈਰਾਂ ਪੂਰਾਂ ਤੁਸੀਂ ਦੇਖ ਸਕਦੇ ਹੋ, ਤਿੰਨ ਪੈਰ ਚਿੱਟੇ ਆ, ਬਹੁਤ ਸੋਹਣੀ ਮਾਰਕਿੰਗ ਆ। ਤੇ ਆਹ ਨੀਲੀ ਘੋੜੀ। ਤੇ ਸਾਰੇ ਜਾਨਵਰ ਬੇਲੀ ਫੋਰ ਸੇਲ ਹੈ। ਤੁਸੀਂ ਪੂਰੀ ਫੁੱਲ ਡਿਟੇਲ ਜੇ ਇਹਨਾਂ ਜਾਨਵਰਾਂ ਦੀ ਜਾਂ ਕਤੂਰਿਆਂ ਦੀ ਤੇ ਜਾਂ ਘੋੜੀਆਂ ਦੀ, ਕਿਸੇ ਵੀ ਜਾਨਵਰ ਦੀ ਡਿਟੇਲ ਲੈਣੀ ਹੋਵੇ ਨਾ, ਤੇ ਆਪਾਂ ਥੱਲੇ ਕੰਟੈਕਟ ਨੰਬਰ ਦਿੱਤਾ ਤੇ ਉਹਦੇ ਤੇ ਤੁਸੀਂ ਜਿਹੜੀ ਕਾਲ ਕਰਕੇ ਉਹ ਪੂਰੀ ਡਿਟੇਲ ਹੈ ਜਿਹੜੀ ਜਾਨਵਰਾਂ ਦੀ ਲੈ ਸਕਦੇ ਆ। ਤੇ ਬਹੁਤ ਸੋਹਣੇ ਸੋਹਣੇ ਜਾਨਵਰ ਜਿਹੜੇ ਹੁਣ ਫਾਰਮ ਤੇ ਆਏ ਵੇ ਆ, ਤੇ ਫਾਰਮ ਤੇ ਆ ਕੇ ਦੇਖਣੇ ਹੋਣ ਜਾਨਵਰ, ਤੁਸੀਂ ਫਾਰਮ ਤੇ ਆ ਕੇ ਦੇਖ ਸਕਦੇ ਆ। ਤੇ ਜੇ ਕਿਸੇ ਨੇ ਫੋਨ ਤੇ ਡਿਟੇਲ ਲੈਣੀ ਹੋਵੇ, ਹੋਰ ਫੋਟੋਆਂ ਵਗੈਰਾ ਕੁਝ ਵੀ ਚਾਹੀਦਾ ਹੋਵੇ, ਤਾਂ ਤੁਸੀਂ ਫੋਨ ਕਰਕੇ ਵੀ ਜਿਹੜਾ ਉਹ ਮੰਗਵਾ ਸਕਦੇ ਆ। ਤੇ ਇਹ ਸਾਰੇ ਜਾਨਵਰ ਬੇਲੀ ਫੋਰ ਸੇਲ ਆ, ਜਿੰਨੇ ਵੀ ਤੁਸੀਂ ਦੇਖੇ ਸਮਰਾਟ ਨੂੰ ਛੱਡ ਕੇ। ਕਿੱਦਾਂ ਲੱਗੇ ਜਾਨਵਰ ਜ਼ਰੂਰ ਦੱਸਿਓ। ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ। ਇਕੱਲੇ ਇਕੱਲੇ ਜਾਨਵਰ ਦੀ ਤੇ ਸਾਰੇ ਜਾਨਵਰਾਂ ਦੀ ਜਿਹੜੀ ਤੁਹਾਨੂੰ ਉਹ ਆਪਾਂ ਡਿਟੇਲ ਉਹ ਹੁਣ ਅਗਲੀਆਂ ਵੀਡੀਓ ਦੇ ਵਿੱਚ ਪਾਵਾਂਗੇ। ਤੇ ਜੇ ਤੁਹਾਨੂੰ ਹੁਣ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ ਆਹ ਨੰਬਰ ਤੇ ਕੰਟੈਕਟ ਕਰ ਸਕਦੇ ਆ। ਤੇ ਜੇ ਬਾਅਦ ਦੇ ਵਿੱਚ ਤਾਂ ਆਪਾਂ ਸਾਰੇ ਜਾਨਵਰਾਂ ਦੀਆਂ ਜਿਹੜੀਆਂ ਉਹ ਵੀਡੀਓ ਹੈ ਉਹ ਆਪਾਂ ਪਾ ਹੀ ਦੇਵਾਂਗੇ ਚੈਨਲ ਤੇ, ਫਿਰ ਤੁਸੀਂ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਆ ਸਾਰੇ ਜਾਨਵਰਾਂ ਦੀ ਡਿਟੇਲ। ਤੇ ਕਤੂਰੇ ਹੁਣ ਬੇਲੀਓ ਅਵੇਲੇਬਲ ਹੈ ਇਸ ਟਾਈਮ, ਕੁੱਤੀਆਂ ਵੀ ਹੈ ਤੇ ਕੁੱਤੇ ਵੀ ਹੈ। ਤੇ ਜੇ ਚਾਹੀਦੇ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਨੰਬਰ ਤੇ। ਧੰਨਵਾਦ।